ਬਾਈ ਆਹ ਦੋ ਕੁੜੀਆਂ ਦੀਆਂ ਤਸਵੀਰਾਂ ਨੇ, ਆਹ ਤਾਂ ਤਸਵੀਰਾਂ ਨੇ ਤੇ ਇਹ ਕੁੜੀਆਂ ਸਾਹਮਣੇ ਖੜੀਆਂ ਨੇ। ਇਹਨਾਂ ਨੂੰ ਸਾਰੀਆਂ ਕਲਾਸ ਵਾਲੀਆਂ ਕੁੜੀਆਂ ਮੋਟੋ ਮੋਟੋ ਕਹਿ ਕੇ ਬੁਲਾਉਂਦੀਆਂ ਹੁੰਦੀਆਂ, ਹੁਣ ਤਾਂ ਨਹੀਂ ਬੁਲਾਉਂਦੀਆਂ?
ਨਹੀਂ।
ਕਿਵੇਂ ਲਾਇਆ ਇਹ ਲਾਂਭਾ?
ਇਹ ਮੈਂ ਨਿਊਟ੍ਰੀਸ਼ਨ ਲਿੱਤਾ ਵਾ।
ਤੇ ਭਾਰ ਘਟਾ ਲਿਆ?
ਹਾਂਜੀ।
ਕਿੰਨਾ ਭਾਰ ਘਟਾ ਲਿਆ?
ਮੈਂ ਆਪਣਾ ਪੰਦਰਾਂ ਕਿੱਲੋ ਭਾਰ ਘਟਾ ਲਿਆ।
ਕਿੰਨੇ ਟਾਈਮ 'ਚ?
ਮੈਂ ਦੋ ਮਹੀਨਿਆਂ 'ਚ।
ਆਹ ਪੁਰਾਣੀ ਤਸਵੀਰ ਵੇਖੋ ਬਈ, ਕਿਹੜੀ ਤਸਵੀਰ ਆ? ਆਹ ਆ ਦੇ ਤੇ ਆਹ ਫਿਰ ਆਹ ਕੁੜੀ ਦੀ ਤਸਵੀਰ ਆ ਗਈ। ਤਾਂ ਦੋਨੇ ਭੈਣੀ ਮੋਟੀਆਂ ਸੀ। ਤੇ ਤੁਸੀਂ ਵੀ ਭਾਰ ਘਟਾਇਆ ਫਿਰ?
ਹਾਂਜੀ।
ਕਿੰਨਾ ਘਟਾ ਲਿਆ?
ਮੈਂ ਦੋ ਮਹੀਨਿਆਂ 'ਚ ਤੇਰਾਂ ਕਿੱਲੋ।
ਕੋਈ ਸਾਹ ਵਗੈਰਾ ਤਾਂ ਨਹੀਂ ਚੜ੍ਹਨ ਲੱਗਿਆ?
ਨਹੀਂ ਨਹੀਂ ਜੀ, ਸਮਾਂ ਜੇ ਮੈਂ ਜਦ ਜ਼ਿਆਦਾ ਤੁਰਦੀ ਸੀ, ਮੈਨੂੰ ਸਮਾਂ ਚੜ੍ਹਦਾ ਸੀ ਇੰਨੀ ਛੋਟੀ ਉਮਰ 'ਚ।
ਜਾਣੀ ਕਿ ਤੇ ਹੁਣ?
ਹੁਣ ਨਹੀਂ।
ਜਦੋਂ ਇੰਨਾ ਭਾਰ ਘਟ ਗਿਆ, ਕੋਈ ਹੋਰ ਪ੍ਰੋਬਲਮ ਕੋਈ?
ਨਹੀਂ ਜੀ।
ਬਿਲਕੁਲ ਓਕੇ ਹੈਗਾ? ਕਈ ਵਾਰ ਦਿਮਾਗ ਸੁਸਤ ਜਿਹਾ ਰਹਿਣ ਲੱਗ ਜਾਂਦਾ, ਕੋਈ ਉਹ ਚੀਜ਼ ਤਾਂ ਨਹੀਂ?
ਹਾਂਜੀ। ਨਹੀਂ ਜੀ।
ਪੜ੍ਹਾਈ 'ਚ ਵੀ ਪੂਰਾ ਮਨ ਲੱਗਦਾ?
ਹਾਂਜੀ।
ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਮੈਂ ਪੰਦਰਾਂ ਕਿੱਲੋ ਘਟਾਇਆ ਵੀਰ ਜੀ ਦੋ ਮਹੀਨਿਆਂ ਵਿੱਚ।
ਕਿਵੇਂ ਵੱਧ ਗਿਆ ਸੀ?
ਡਿਲੀਵਰੀ ਹੋਣ ਤੋਂ ਬਾਅਦ ਵੱਧ ਗਿਆ ਸੀਗਾ ਜੀ ਅਤੇ ਉਦੋਂ ਬਾਅਦ ਮਤਲਬ ਕਈ ਸਾਰੀਆਂ ਪ੍ਰੋਬਲਮ ਆ ਗਈਆਂ ਸੀਗੀਆਂ ਮੈਨੂੰ, ਅਤੇ ਨਿਊਟ੍ਰੀਸ਼ਨ ਖਾਣ ਤੋਂ ਬਾਅਦ ਹੁਣ ਫੁੱਲ ਐਨਰਜੀ ਹੈ ਜੀ।
ਅੱਛਾ, ਬੱਚਾ ਦੁੱਧ ਵਗੈਰਾ ਲੈਂਦਾ, ਕੋਈ ਪ੍ਰੋਬਲਮ ਤਾਂ ਨਹੀਂ?
ਹਾਂਜੀ, ਇਹ ਵੀ ਫੀਡ ਲੈ ਰਹੇ ਆ ਜੀ, ਕੋਈ ਪ੍ਰੋਬਲਮ ਨਹੀਂ ਆਈ ਹੈਗੀ ਮੈਨੂੰ, ਨਾ ਮੇਰੇ ਬੱਚੇ ਨੂੰ ਜੀ।
ਤੇ ਇੱਕ ਤਸਵੀਰ ਤੁਹਾਨੂੰ ਬਾਈ ਹੋਰ ਦਿਖਾਉਣਾਗਾ। ਹੁਣ ਤਾਂ ਤੁਸੀਂ ਯਕੀਨ ਕਰਨਾ ਹੀ ਨਹੀਂ ਹੈਗਾ ਵੀ ਇਹ ਤਸਵੀਰ ਇਹਦੀ ਹੋ ਸਕਦੀ ਆ। ਆ ਵੇਖਿਓ, ਆਹ ਖੜਾ ਬਾਈ। ਬਾਈ ਕੀ ਨਾਮ ਆ ਜੀ?
ਗੁਰਦੀਸ਼ ਆ ਬਾਈ।
ਕਿਹੜਾ ਪਿੰਡ ਹੈਗਾ?
ਸਿਆੜ ਆ ਵੀਰੇ।
ਆਹ ਤਸਵੀਰ ਤੁਹਾਡੀ ਹੋਈ ਆ?
ਹਾਂਜੀ ਹਾਂਜੀ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈਗੀ? ਆ ਚੈੱਕ ਕਰੋ, ਮੈਨੂੰ ਨਹੀਂ ਲੱਗਦਾ, ਪਰ ਐਂ ਲੱਗਦਾ ਵੀ ਕਿਸੇ ਦੀ ਹੋਰ ਹੁੰਦੀ ਆ ਜਿਵੇਂ। ਭਾਰ ਕਿੰਨਾ ਭਾਰ ਘਟਾਇਆ?
ਨਹੀਂ ਬਾਈ। ਬਾਈ ਜੀ, ਪੰਜ ਮਹੀਨਿਆਂ ਵਿੱਚ ਚਾਲੀ ਕਿਲੋ ਭਾਰ ਘਟਾਇਆ।
ਬਸ ਜੇ ਚਾਲੀ ਕਿਲੋ ਕਹਿੰਦਾ ਫਿਰ ਤਾਂ ਤੁਹਾਡੀ ਤਸਵੀਰ ਹੀ ਮੰਨ ਲੈਂਦੇ ਆ ਬਾਈ। ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਵੀਰੇ, ਪ੍ਰੋਬਲਮ ਤਾਂ ਕੀ ਆਉਣੀ ਸੀਗੀ, ਬਾਕੀ ਐਨਰਜੀ ਫੁੱਲ ਆਈ ਆ।
ਹੂੰ ਅੱਛਾ,
ਜਿੰਨੀਆਂ ਪ੍ਰੋਬਲਮਾਂ ਸੀਗੀਆਂ ਜਾਂ ਮਤਲਬ ਸੋਲਵ ਹੋਈਆਂ ਨੇ ਵੀਰੇ।
ਨਹੀਂ ਚਾਲੀ ਕਿਲੋ ਭਾਰ ਘਟਾ ਲਿਆ, ਫਿਰ ਤਾਂ ਐਂ ਲੋ ਲਾ ਲਓ ਵੀ ਜੂਰੀ ਦਾ ਕੱਟਾ ਚੱਕਿਆ ਹੈ, ਇੱਕੋ ਲਾਤਾ।
ਬਿਲਕੁਲ ਜੀ।
ਤੇ ਹੁਣ ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਆਪਣਾ weight loss ਕਰੋ ਅਤੇ ਆਪਣੇ।
ਤੇ ਆਪਣੀ ਜ਼ਿੰਦਗੀ ਜੀਓ।
ਹਾਂਜੀ ਹਾਂਜੀ।
ਤੁਸੀਂ ਬਈ ਫਿਰ?
ਹਾਂਜੀ, ਮੈਂ weight gain ਕੀਤਾ ਜੀ, ਤਿੰਨ ਮਹੀਨੇ ਵਿੱਚ ਹੀ ਪੰਦਰਾਂ ਕਿਲੋ weight gain ਕੀਤਾ ਜੀ ਮੈਂ ਆਪਦਾ।
ਆਹ ਡੌਲੇ ਡੂਲੇ ਉਹਦੇ ਨਾਲ ਹੀ ਬਣਾਏ ਨੇ ਜਿਹੜੇ ਕੋ ਕਹਿੰਦੇ ਹੁੰਦੇ ਨੇ ਹੋਰ ਚੀਜ਼ਾਂ ਜਾਂ ਖਾਣੀਆਂ ਪੈਂਦੀਆਂ ਨੇ ਜਿੰਮ ਜਾਣ ਵਾਸਤੇ, ਉਹ ਤਾਂ ਨਹੀਂ ਲੋੜ ਖਾਣ ਦੀ,
ਹਾਂਜੀ ਹਾਂਜੀ ਹਾਂਜੀ। ਨਹੀਂ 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 ਜੀ, ਮੈਂ ਪਹਿਲਾਂ ਕਾਫੀ ਸਪਲੀਮੈਂਟ ਵਗੈਰਾ ਯੂਜ ਕੀਤੇ ਨੇ ਜੀ ਅਤੇ ਹਾਂਜੀ, ਮੇਰਾ weight ਉਹਨਾਂ ਨਾਲ ਗੇਨ ਜ਼ਰੂਰ ਹੋ ਗਿਆ ਸੀਗਾ ਅਤੇ ਫਿਰ ਮੈਂ ਉੱਥੇ ਦੇ ਉੱਥੇ ਹੀ ਆ ਗਿਆ ਸੀਗਾ ਜੀ।
ਫਿਰ ਉਹ ਦੁਬਾਰੇ ਫਿਰ ਉਹੀ ਰਹਿ ਜਾਂਦੀ। ਦਿਖਾਇਓ ਕੋਈ ਪੁਰਾਣੀ ਤਸਵੀਰ ਤੁਹਾਡੀ ਵੀ ਕਿੰਨਾ ਕੁ ਵਜ਼ਨ ਵਧਾਇਆ।
ਹਾਂਜੀ, ਦਿਖਾਉਂਦਾ ਜੀ।
ਕਿੰਨਾ ਵਧਾਇਆਗਾ?
ਪੰਦਰਾਂ ਕਿਲੋ ਵਧਾਇਆ ਜੀ ਮੈਂ।
ਪੰਦਰਾਂ ਕਿਲੋ। ਆਹ ਬਾਈ ਦੀ ਪੁਰਾਣੀ ਤਸਵੀਰ ਦੇਖੋ, ਆਹ ਡੌਲੇ ਡੂਲੇ ਸਾਰਾ ਕੁਝ ਬਾਈ ਨੇ ਬਣਾਇਆ ਹੈਗਾ।
ਹਾਂਜੀ, ਸਿੱਧੀ ਕਰ। ਆਹ ਲਓ ਜੀ।
ਤੇ ਬਾਈ ਜੀ ਤੁਸੀਂ ਕਿੰਨਾ ਕੁ ਭਾਰ ਘਟਾਇਆ ਵਧਾਇਆ?
ਹਾਂਜੀ, ਮੈਂ ਜੀ ਤੇਰਾਂ ਕਿਲੋ weight ਵਧਾਇਆ ਜੀ ਦੋ ਮਹੀਨਿਆਂ ਦੇ ਵਿੱਚ।
ਅੱਛਾ,
ਹਾਂਜੀ, ਪਹਿਲਾਂ ਮੈਨੂੰ ਬਹੁਤ ਬਿਮਾਰੀਆਂ ਸੀਗੀਆਂ, ਜਿਵੇਂ ਕਿ ਮੈਨੂੰ ਸਮੇਂ-ਸਮੇਂ 'ਤੇ ਟਾਈਫਾਇਡ ਹੋ ਜਾਣਾ, ਬੁਖਾਰ ਨਾਲ ਉਤਰਨਾ ਜੀ।
ਕਮਜ਼ੋਰੀ ਨਾਲ ਹੀ ਹੋਈ ਜਾਂਦੀ ਸੀ।
ਹਾਂਜੀ, ਹਲਕਾ। ਅਤੇ ਫਿਰ ਮੈਂ ਕਾਫੀ ਫ ਫੂਡ ਸਪਲੀਮੈਂਟ ਲੈਤੇ, ਜਿਹਦੇ ਨਾਲ ਮੇਰਾ weight again ਹੋ ਜਾਂਦਾ ਸੀ, ਪਰ ਫਿਰ ਉੱਥੇ ਹੀ ਆ ਜਾਂਦਾ ਸੀਗਾ।
ਹੂੰ
ਜਿੱਦਾਂ ਮੈਂ ਇਹ ਨਿਊਟ੍ਰੀਸ਼ਨ ਵਰਤਿਆ ਤਾਂ ਮੇਰਾ weight ਉੱਥੇ ਦਾ ਉੱਥੇ ਮੇਨਟੇਨ ਆ। ਮੈਨੂੰ ਸੱਤ ਮਹੀਨੇ ਹੋ ਗਏ ਛੱਡਿਆਂ ਨੂੰ ਜੀ। ਜਿੱਥੇ ਮੇਰਾ ਚਾਹੇ ਕੰਡੇ ਦੇ ਉੱਤੇ ਖੜ੍ਹਾ ਕੇ ਮੇਰਾ weight ਤੁਸੀਂ ਕਰ ਸਕਦੇ ਹੋ, ਅਤੇ ਜਿੱਥੇ ਜਿੰਨਾ ਮੇਰੀ ਹਾਈਟ ਦੇ ਹਿਸਾਬ ਨਾਲ weight ਚਾਹੀਦਾ, ਉੱਥੇ ਹੀ ਆ ਜੀ weight।
ਵੀ ਉੱਥੇ ਹੀ ਆ। Okay, good ਬਾਈ। ਤੇ ਤੁਸੀਂ ਬਾਈ ਜੀ?
ਹਾਂਜੀ ਬਾਈ ਜੀ, ਮੇਰੇ ਮਦਰ ਨੇ weight ਘਟਾਇਆ ਚੌਦਾਂ ਕਿੱਲੋ।
ਕਿੰਨੀ ਉਮਰ ਉਹਨਾਂ ਦੀ?
ਪਚਵੰਜਾ ਸਾਲ ਉਮਰ ਆ ਮੇਰੀ ਮਦਰ ਦੀ।
ਜ਼ਿਆਦਾ ਉਮਰ ਦੇ ਲੈ ਸਕਦੇ ਆ ਪ੍ਰੋਡਕਟ?
ਹਾਂਜੀ ਹਾਂਜੀ, ਜਿਵੇਂ ਕਿ ਤੁਹਾਡੇ ਸਾਹਮਣੇ ਹੀ ਆ ਵੀ ਬੱਚੇ ਵੀ ਜਿਹੜੇ ਹੈਗੇ ਆ।
ਕਿਤੇ ਕੋਈ ਹੋਰ ਤਾਂ ਨਹੀਂ ਇੰਨੇ ਬਿਮਾਰੀਆਂ ਚੰਬੜ ਜਾਣ ਇੰਨੀ ਉਮਰ ਚ ਆ ਕੇ?
ਨਹੀਂ ਨਹੀਂ ਜੀ, ਇੱਦਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੀਆਂ ਬਿਮਾਰੀਆਂ ਸਗੋਂ ਦੂਰ ਹੁੰਦੀਆਂ ਨੇ।
ਦੂਰ ਹੋ ਗਏ? ਕਿਹੜੇ ਕਿਹੜੇ ਦੂਰ ਹੋ ਗਿਆ?
ਦੂਰ ਹੋ ਗਈਆਂ, ਜਿੱਦਾਂ ਕਿ ਉਹਨਾਂ ਨੂੰ ਗੋਡਿਆਂ ਦੇ ਵਿੱਚ ਦਰਦ ਸੀਗਾ, ਫੈਟੀ ਲੀਵਰ ਸੀਗਾ ਅਤੇ ਉਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ, ਉਹ ਇੰਪਰੂਵ ਹੋਈਆਂ।
ਹੂੰ ਉਹ ਤਾਂ ਫਿਰ ਭਾਰ ਨਹੀਂ ਦੱਬ ਰੱਖੇ ਜੀ।
ਉਹ ਭਾਰ ਦੇ ਕਾਰਨ ਹੀ ਬਿਮਾਰੀਆਂ ਸੀਗੀਆਂ, ਤੇ ਮੈਂ ਤੁਹਾਨੂੰ ਇੱਥੇ ਇਹ ਚੀਜ਼ ਦੱਸਣੀ ਚਾਹੁੰਦਾ ਵੀ weight ਤੇ ਫੈਟ ਦੇ ਵਿੱਚ ਫਰਕ ਆ।
ਅੱਛਾ।
ਠੀਕ ਆ, ਦੋਨਾਂ ਦੇ ਵਿੱਚ ਡਿਫਰੈਂਸ ਆ। ਜੇ ਆਪਾਂ ਆਪਣਾ ਫੈਟ ਤੇ weight ਘਟਾਉਂਦੇ ਆ ਤਾਂ ਆਪਾਂ ਬਿਮਾਰੀਆਂ ਤੋਂ ਰਾਹਤ ਲੈਂਦੇ ਆ।
ਹੂੰ ਠੀਕ ਆ ਬਾਈ, ਤੇ ਤੁਹਾਡੇ ਨਾਲ ਦੀਆਂ ਬਾਈ ਹੋਰ ਕੁੜੀਆਂ ਵੀ ਕਲਾਸ 'ਚ ਬਹੁਤ ਮੋਟੀਆਂ ਹੋਣਗੀਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ। ਵੀ ਆਪਣਾ weight loss ਕਰੋ ਅਤੇ ਫਿੱਟ ਹੋਵੋ।
ਬਿਲਕੁਲ। ਸੋ ਬਾਈ ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਤੱਕ ਜਰੂਰ ਭੇਜ ਦਿਓ। ਸਕਰੀਨ ਤੇ ਚੱਲ ਰਿਹਾ ਨੰਬਰ, ਇਹ ਪ੍ਰੋਡਕਟ ਤੁਸੀਂ ਘਰੇ ਬੈਠੇ ਵੀ ਮੰਗਾ ਸਕਦੇ ਹੋਗੇ। ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਫੋਰਨ ਕੰਟਰੀ ਦੇ ਵਿੱਚ ਜੋ ਕੋਰੀਅਰ ਚਾਰਜ ਹੋਣਗੇ ਉਹ ਲੱਗਣਗੇ। ਤੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਤੁਸੀਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਬਾਕੀ ਜਾਣਕਾਰੀ ਤੁਹਾਨੂੰ ਸਾਰੀ ਘਰੇ ਬੈਠਣ ਨੂੰ ਮਿਲ ਜੂਗੀ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।